ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਅਸੀਂ ਤੇਰੇ ਹਾਂ ਜੀ, ਤੇਰੇ ਹੋ ਕੇ ਰਹਿਣਾ, ਗੈਰਾਂ ਵਾਲੀ ਗੱਲ ਕੋਈ ਨਾ। ਅਸੀਂ ਤੇਰੇ ਹਾਂ ਜੀ, ਤੇਰੇ ਹੋ ਕੇ ਰਹਿਣਾ, ਗੈਰਾਂ ਵਾਲੀ ਗੱਲ ਕੋਈ ਨਾ। ਮੈਂ ਫੜਿਆ ਤੇਰਾ ਪੱਲਾ ਜੀ, ਜੱਗ ਇੱਕ ਪਾਸੇ ਮੈਂ ਕੱਲਾ ਜੀ। ਮੈਂ ਫੜਿਆ ਤੇਰਾ ਪੱਲਾ ਜੀ, ਜੱਗ ਇੱਕ ਪਾਸੇ ਮੈਂ ਕੱਲਾ ਜੀ। ਲੋੜ ਤੇਰੀ ਇੱਕ ਜੱਗ ਤੋਂ ਕੀ ਲੈਣਾ, ਗੈਰਾਂ ਵਾਲੀ ਗੱਲ ਕੋਈ ਨਾ। ਅਸੀਂ ਤੇਰੇ ਹਾਂ ਜੀ, ਤੇਰੇ ਹੋ ਕੇ ਰਹਿਣਾ, ਗੈਰਾਂ ਵਾਲੀ ਗੱਲ ਕੋਈ ਨਾ। ਕੋਈ ਦਿਨ ਵੀ ਐਸੇ ਹੋਣ ਨਾ, ਤੇਰੀ ਯਾਦ ਮੇ ਅੱਖੀਆਂ ਰੋਣ ਨਾ। ਕੋਈ ਦਿਨ ਵੀ ਐਸੇ ਹੋਣ ਨਾ, ਤੇਰੀ ਯਾਦ 'ਚ ਅੱਖੀਆਂ ਰੋਣ ਨਾ। ਇੱਕ ਤੇਰਿਆਂ ਰੰਗਾਂ ਦੇ ਵਿੱਚ ਰਹਿਣਾ, ਗੈਰਾਂ ਵਾਲੀ ਗੱਲ ਕੋਈ ਨਾ। ਅਸੀਂ ਤੇਰੇ ਹਾਂ ਜੀ, ਤੇਰੇ ਹੋ ਕੇ ਰਹਿਣਾ, ਗੈਰਾਂ ਵਾਲੀ ਗੱਲ ਕੋਈ ਨਾ। ਤੈਨੂੰ ਮੰਨਿਆ ਹਾਜ਼ਰ ਨਾਜ਼ਰ ਮੈਂ, ਤੂੰ ਮੇਰਾ ਰੱਬ ਰਾਜੀ ਐ। ਤੈਨੂੰ ਮੰਨਿਆ ਹਾਜ਼ਰ ਨਾਜ਼ਰ ਹੈ, ਤੂੰ ਮੇਰਾ ਰੱਬ ਰਾਜੀ ਹੈ। ਰਾਜੀ ਪਿਆਰੇ ਦੀ ਰਜ਼ਾ ਦੇ ਵਿੱਚ ਰਹਿਣਾ, ਗੈਰਾਂ ਵਾਲੀ ਗੱਲ ਕੋਈ ਨਾ। ਅਸੀਂ ਤੇਰੇ ਹਾਂ ਜੀ, ਤੇਰੇ ਹੋ ਕੇ ਰਹਿਣਾ, ਗੈਰਾਂ ਵਾਲੀ ਗੱਲ ਕੋਈ ਨਾ। ਦਿਓ ਦਿਓ ਗਿਆਨ ਗੁਰੂ ਗੁਰਬਾਣੀ ਦਾ, ਮੇਰਾ ਰੱਖ ਮਾਣ ਚੰਗਿਆਣੀ ਦਾ। ਦੇ ਦਿਓ ਗਿਆਨ ਗੁਰੂ ਗੁਰਬਾਣੀ ਦਾ, ਮੇਰਾ ਰੱਖ ਮਾਣ ਚੰਗਿਆਣੀ ਦਾ। ਰੂਪ ਨਿਤ ਤੇਰੇ ਚਰਨਾਂ ਦੇ ਵਿੱਚ ਰਹਿਣਾ, ਗੈਰਾਂ ਵਾਲੀ ਗੱਲ ਕੋਈ ਨਾ। ਅਸੀਂ ਤੇਰੇ ਹਾਂ ਜੀ, ਤੇਰੇ ਹੋ ਕੇ ਰਹਿਣਾ, ਗੈਰਾਂ ਵਾਲੀ ਗੱਲ ਕੋਈ ਨਾ। ਅਸੀਂ ਤੇਰੇ ਹਾਂ ਜੀ, ਤੇਰੇ ਹੋ ਕੇ ਰਹਿਣਾ, ਗੈਰਾਂ ਵਾਲੀ ਗੱਲ ਕੋਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।